ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਜੀ ਇੱਕ ਅਜਿਹੇ ਸਥਾਨ ਦੇ, ਜਿਸ ਅਸਥਾਨ ਦੇ ਅੰਦਰ ਜੋ ਢਾਬ ਮੌਜੂਦ ਹੈ ਉਸ ਦਾ ਪਾਣੀ ਕਦੇ ਵੀ ਸੁੱਕਦਾ ਨਹੀਂ, ਆਪਣੇ ਆਪ ਪਾਣੀ ਭਰਦਾ ਰਹਿੰਦਾ ਹੈ। ਇੰਨੀ ਬਰਕਤ ਹੈ ਇਸ ਅਸਥਾਨ ਉੱਪਰ ਸੰਗਤ ਜੀ। ਤੇ ਨਾਲ ਹੀ ਇਸ ਅਸਥਾਨ ਉੱਪਰ ਉਹ ਇਤਿਹਾਸਿਕ ਬੇਰ ਸਾਹਿਬ ਵੀ ਮੌਜੂਦ ਹੈ, ਜਿਸ ਬੇਰ ਸਾਹਿਬ ਨੂੰ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੈ ਸੰਗਤ ਜੀ। ਤੇ ਨਾਲ ਹੀ ਸੰਗਤ ਜੀ, ਇਸ ਅਸਥਾਨ ਉੱਪਰ ਇਤਿਹਾਸਿਕ ਅਤੇ ਪੁਰਾਤਨ ਖੂਹ ਵੀ ਮੌਜੂਦ ਹੈ, ਜੋ ਗੁਰੂ ਸਾਹਿਬ ਜੀ ਦੇ ਨਾਲ ਹੀ ਸੰਬੰਧਿਤ ਨੇ। ਤੇ ਆਓ ਸੰਗਤ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ ਇਸ ਪਵਿੱਤਰ ਅਸਥਾਨ ਦੇ, ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਇਤਿਹਾਸਿਕ ਬੇਰ ਸਾਹਿਬ ਦੇ ਤੇ ਨਾਲ ਹੀ ਇਤਿਹਾਸਿਕ ਖੂਹ ਦੇ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ Simransar sahib daroli bhai. ਤੇ ਸੰਗਤ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਨਾਲ ਨਾਲ ਆਪਾਂ ਜਾਣਾਂਗੇ ਜੀ ਇਤਿਹਾਸ ਇਸ ਪਵਿੱਤਰ ਸਥਾਨ ਦਾ ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ guru hargobind ਸਾਹਿਬ ਮਹਾਰਾਜ ਜੀ ਨੇ ਛੇ ਵਾਰੀ ਸੋਲਾਂ ਸੌ ਛੇ ਈਸਵੀ, ਸੋਲਾਂ ਸੌ ਤੇਰਾਂ ਈਸਵੀ, ਸੋਲਾਂ ਸੌ ਸੋਲਾਂ ਈਸਵੀ, ਸੋਲਾਂ ਸੌ ਉੱਨੀ ਤੇ ਸੋਲਾਂ ਸੌ ਸਤਾਈ ਤੇ ਸੋਲਾਂ ਸੌ ਤੀਹ ਈਸਵੀ ਡਰੋਲੀ ਭਾਈ ਵਿਖੇ ਆ ਕੇ ਸੱਤ ਸਾਲ ਤੋਂ ਵੱਧ ਸਮਾਂ ਨਿਵਾਸ ਰੱਖ ਕੇ ਭਾਗ ਲਾਏ। ਗੁਰ ਇਤਿਹਾਸ ਗਵਾਹ ਹੈ ਕਿ ਡਰੋਲੀ ਭਾਈ ਵਿਖੇ ਨਿਵਾਸ ਦੌਰਾਨ ਇਹ ਪਵਿੱਤਰ ਇਤਿਹਾਸਿਕ ਗੁਰਦੁਆਰਾ ਸਿਮਰਨਸਰ ਸਾਹਿਬ ਗੁਰੂ ਜੀ ਦਾ ਦੀਵਾਨ ਅਸਥਾਨ ਅਤੇ ਫੌਜੀ ਛਾਉਣੀ ਸੀ। ਛੇਵੇਂ ਗੁਰੂ ਜੀ ਦੇ ਅਨੰਨ ਸਿੱਖ ਤੇ ਰਿਸ਼ਤੇਦਾਰੀ ਵਿੱਚੋਂ ਸਾਂਢੂ ਬਾਬਾ ਸਾਈਂ ਦਾਸ ਜੀ ਦੇ ਖੇਤਾਂ ਵਿੱਚ ਸਥਿਤ ਪਾਣੀ ਦੀ ਇਸ ਕੁਦਰਤੀ ਢਾਬ ਦੇ ਕੰਢੇ ਤੇ ਗੁਰੂ ਜੀ ਦੇ ਤਿੰਨ ਤੋਂ ਛੇ ਹਜ਼ਾਰ ਘੋੜਸਵਾਰ ਯੋਧਿਆਂ ਦੀ ਫੌਜ ਦਾ ਉਤਾਰਾ ਇਸ ਅਸਥਾਨ ਉੱਪਰ ਸੀ। ਸੰਗਤ ਜੀ, ਢਾਬ ਤੋਂ ਘੋੜਿਆਂ ਵਾਸਤੇ ਪਾਣੀ ਵਰਤਿਆ ਜਾਂਦਾ ਰਿਹਾ। ਢਾਬ ਅੱਜ ਵੀ ਮੌਜੂਦ ਹੈ, ਜਿਸ ਦੇ ਸੰਗਤ ਜੀ ਆਪਾਂ ਇਸ ਵੀਡੀਓ ਵਿੱਚ ਦਰਸ਼ਨ ਕਰਾਂਗੇ। ਇੱਥੇ ਹੀ ਗੁਰੂ ਜੀ ਨੇ ਇੱਕ ਖੂਹ ਲਗਵਾਇਆ, ਜਿਸ ਤੋਂ ਯੋਧੇ ਅਤੇ ਸੰਗਤਾਂ ਪਾਣੀ ਦੀ ਵਰਤੋਂ ਕਰਦੀਆਂ ਸਨ। ਗੁਰੂ ਕਾ ਖੂਹ ਅੱਜ ਵੀ ਸੰਗਤ ਜੀ ਇਸ ਸਥਾਨ ਉੱਪਰ ਮੌਜੂਦ ਹੈ। ਇੱਥੇ ਹੀ ਛੇਵੇਂ ਪਾਤਸ਼ਾਹ ਗੁਰੂ ਜੀ ਨੇ ਫੌਜਾਂ ਦੀ ਭਰਤੀ ਕੀਤੀ, ਸਭ ਤੋਂ ਪਹਿਲੀ ਫੌਜੀ ਛਾਉਣੀ ਬਣਾਈ ਅਤੇ ਯੁੱਧ ਕਲਾ ਅਭਿਆਸ ਕੇਂਦਰ ਬਣਾਇਆ। ਇੱਥੇ ਇਤਿਹਾਸਿਕ ਬੇਰ ਸਾਹਿਬ ਵੀ ਸੰਗਤ ਜੀ ਮੌਜੂਦ ਹੈ, ਜਿਸ ਦੀ ਛਾਵੇਂ ਗੁਰੂ ਸਾਹਿਬਾਨ ਬਿਰਾਜਮਾਨ ਹੁੰਦੇ ਤੇ ਪਿੰਡ ਦੇ ਅੰਦਰ ਬਾਹਰੋਂ ਆਪਣੇ ਨਿਵਾਸ ਸਥਾਨ ਗੁਰੂ ਕੇ ਮਹਿਲ ਅਟਾਰੀ ਸਾਹਿਬ ਤੋਂ ਇੱਕ ਪਹਿਰ ਰਾਤ ਰਹਿੰਦੀ ਤੋਂ ਹੀ ਛੇਵੇਂ ਗੁਰੂ ਜੀ ਇਸ ਸਥਾਨ ਤੇ ਆ ਕੇ ਦਰਬਾਰ ਸਜਾਉਂਦੇ ਰਹੇ। ਸਿਮਰਨ ਅਭਿਆਸ ਹੁੰਦਾ, ਭਾਈ ਬਾਬਕ ਜੀ ਹਜ਼ੂਰੀ ਰਬਾਬੀ ਕੀਰਤਨ ਕਰਦੇ, ਭਾਈ ਗੁਰਦਾਸ ਜੀ ਕਥਾ ਕਰਦੇ। ਦੁਪਹਿਰ ਬਾਅਦ ਢਾਡੀ ਨੱਥਮਲ ਜੀ, ਅਬਦੁਲ ਖੈਰ ਜੀ ਆਦਿ ਢਾਡੀ ਵਾਰਾਂ ਗਾਇਨ ਕਰਦੇ।
ਇੱਥੇ ਹੀ ਸੰਗਤ ਜੀ ਗੁਰੂ ਜੀ ਨੇ ਪਿੰਡ ਵੱਡਾ ਘਰ ਦੇ ਵਸਨੀਕ ਸਿੱਖ ਬਾਬਾ ਭਾਈ ਆਕਲ ਜੀ ਦੀ ਸੁਪੁੱਤਰੀ ਬੀਬੀ ਸੂਰਤੀ ਜੀ ਦੇ ਮੱਥੇ ਦੇ ਲੇਖ ਬਦਲੇ, ਉਸ ਦੇ ਪਤੀ ਭਾਈ ਸਾਧੂ ਜੀ ਨੂੰ ਸਿੱਖੀ ਦਾਨ ਬਖਸ਼ਿਸ਼ ਕਰਕੇ ਉਹਨਾਂ ਦੇ ਘਰ ਮਹਾਨ ਸਿੱਖ ਪੁੱਤਰ ਭਾਈ ਰੂਪ ਚੰਦ ਜੀ ਦੇ ਜਨਮ ਦਾ ਵਰ ਬਖਸ਼ਿਸ਼ ਕੀਤਾ। ਬੀਬੀ ਸੂਰਤੀ ਜੀ ਦੇ ਬੇਨਤੀ ਕਰਨ ਤੇ ਛੇਵੇਂ ਗੁਰੂ ਜੀ ਨੇ ਇਸ ਸਥਾਨ ਨੂੰ ਵਰਦਾਨ ਦਿੱਤਾ ਕਿ ਤੇਰੇ ਵਾਂਗ ਇੱਥੇ ਸਤਸੰਗ ਦੀ ਸ਼ਰਨ ਲੈ ਕੇ ਅਰਦਾਸ ਕਰਨ ਵਾਲੇ ਇੱਥੇ ਗੁਰਮੁਖੀ ਗੁਰਸਿੱਖੀ ਦਾਤ ਪੁੱਤਰਾਂ ਦੀਆਂ ਦਾਤਾਂ ਪਾਉਣਗੇ, ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸੁਨ ਸ਼੍ਰੀ ਹਰਗੋਬਿੰਦ ਹਰਖਾਏ, ਅੰਮ੍ਰਿਤ ਬਚ ਸ਼੍ਰੀ ਮੁਖ ਅਲਾਏ, ਆਕਲ ਬਰ ਗੁਰਮਤਿ ਕਮਾਏ, ਕਾਬਰ ਮੜੀ ਮਟ ਨਹੀਂ ਪੁਜਾਏ, ਗੁਰ ਹਿਤ ਦੇਈ ਦਸਵੰਧ ਬਣਾਏ, ਕਰ ਸੇਵਾ ਸ਼੍ਰੀ ਗੁਰੂ ਰਿਝਾਏ, ਤੇਰੇ ਸਮ ਜੋ ਏ ਠਾਂ ਆਏ, ਸਤਸੰਗ ਸਿਮਰਨ ਸਰਨਾਏ, ਦੇਗ ਭੇਂਟ ਕਰ ਅਰਦਾਸ ਕਰਾਏ, ਪੁਰਹਿ ਆਸ ਬੰਛਤ ਫਲ ਪਾਏ, ਦੇਹ ਗੁਰੂ ਨਾਮ ਸਿੰਘ ਜਪ ਕਰੇ, ਜੰਬਕਵਤ ਦੁਖ ਸੰਕਟ ਟਰੇ। ਇੱਥੋਂ ਅੱਜ ਵੀ ਸੰਗਤਾਂ ਸੰਗਤ ਜੀ ਸਿੱਖੀ ਦਾਨ, ਪੁੱਤਰਾਂ ਦੀਆਂ ਦਾਤਾਂ ਤੇ ਮਨ ਇੱਛਤ ਫਲ ਪਾਉਂਦੀਆਂ ਹਨ। ਇਸ ਅਸਥਾਨ ਉੱਪਰ ਜਾ ਕੇ ਹੀ ਛੇਵੇਂ ਗੁਰੂ ਜੀ ਨੇ ਦਰਸ਼ਨ ਕਰਨ ਲਈ ਬਹਿਬਲ ਨੇਤਰਹੀਣ ਭਾਈ ਕੈਂਠਾ ਜੀ ਨੂੰ ਅੱਖਾਂ ਤੋਂ ਦੇਖਣ ਦੀ ਸ਼ਕਤੀ ਬਖਸ਼ਿਸ਼ ਕੀਤੀ ਅਤੇ ਦਰਸ਼ਨ ਦੇ ਕੇ ਨਿਹਾਲ ਕੀਤਾ। ਸੰਗਤ ਜੀ, ਇਸ ਸਥਾਨ ਤੇ ਗੁਰੂ ਕੇ ਸਾਰੇ ਸਾਹਿਬਜ਼ਾਦਿਆਂ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਨੀ ਰਾਏ ਜੀ, ਬਾਬਾ ਅਟਲ ਰਾਏ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਕੇ ਸਾਰੇ ਪਰਿਵਾਰ ਤੋਂ ਇਲਾਵਾ baba budha sahib ji, ਭਾਈ ਕਨ੍ਹਈਆ ਜੀ, ਭਾਈ ਆਕਲ ਜੀ, ਬਾਬਾ ਭਾਈ ਸਾਧੂ ਜੀ, ਬਾਬਾ ਭਾਈ ਰੂਪ ਚੰਦ ਜੀ, ਗੁਰੂ ਕੇ ਤਿੰਨ ਤੋਂ ਛੇ ਹਜ਼ਾਰ ਯੋਧਿਆਂ ਦੀ ਫੌਜ, ਜਰਨੈਲਾਂ ਬਾਬਾ ਜੇਠਾ ਜੀ, ਬਾਬਾ ਪੈੜਾ ਜੀ, ਬਾਬਾ ਪਿਰਾਗਾ ਜੀ, ਬਾਬਾ ਪਿਰਾਣਾ ਜੀ ਤੇ baba bidhi chand ji ਤੋਂ ਇਲਾਵਾ ਅਣਗਿਣਤ ਸਿੱਖ ਸੇਵਕਾਂ ਨੇ ਸਤਿਗੁਰ ਜੀ ਵੱਲੋਂ ਬਖਸ਼ਿਸ਼ ਹੋਈਆਂ ਸੇਵਾਵਾਂ ਨਿਭਾਈਆਂ ਅਤੇ ਆਪਣੀ ਪਵਿੱਤਰ ਚਰਨ ਛੋਹ ਬਖਸ਼ਿਸ਼ ਕੀਤੀ। ਬਾਅਦ ਵਿੱਚ ਸੱਤਵੇਂ ਪਾਤਸ਼ਾਹ ਧੰਨ ਸ਼੍ਰੀ guru har rai sahib ji ਮਹਾਰਾਜ ਅਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ guru tegh bahadur sahib ji ਮਹਾਰਾਜ ਵੀ ਡਰੋਲੀ ਭਾਈ ਵਿਖੇ ਲੰਬਾ ਸਮਾਂ ਨਿਵਾਸ ਦੌਰਾਨ ਇੱਥੇ ਹੀ ਦਰਬਾਰ ਸਜਾਉਂਦੇ ਰਹੇ। ਸੱਤਵੇਂ ਗੁਰੂ ਜੀ ਨੇ ਬਾਈ ਸੌ ਘੋੜਸਵਾਰ ਯੋਧਿਆਂ ਦੀ ਫੌਜ ਦਾ ਵੀ ਇੱਥੇ ਹੀ ਉਤਾਰਾ ਸੀ। ਗੁਰੂ ਸਾਹਿਬਾਨ ਦੇ ਹੁਕਮ ਅਨੁਸਾਰ ਸਤ ਸੰਗਤ ਤੋਂ ਇਲਾਵਾ ਵੀ ਤਿੰਨ ਤੋਂ ਛੇ ਹਜ਼ਾਰ ਯੋਧਿਆਂ ਅਤੇ ਸੰਗਤਾਂ ਵੱਲੋਂ ਨਿੱਜੀ ਤੌਰ 'ਤੇ ਵੀ ਬਕਾਇਦਾ ਸਿਮਰਨ ਅਭਿਆਸ ਕੀਤਾ ਜਾਂਦਾ ਰਿਹਾ, ਜਿਸ ਕਰਕੇ ਇਸ ਅਸਥਾਨ ਨੂੰ ਸੰਗਤ ਜੀ ਗੁਰਦੁਆਰਾ ਸਿਮਰਨਸਰ ਸਾਹਿਬ ਕਿਹਾ ਜਾਂਦਾ ਹੈ। ਤੇ ਸੰਗਤ ਜੀ, ਇਹ ਹੈ ਉਹ ਪੁਰਾਤਨ ਢਾਬ ਜੋ ਗੁਰੂ ਜੀ ਦੇ ਸਮੇਂ ਤੋਂ ਹੀ ਇਸ ਸਥਾਨ ਉੱਪਰ ਮੌਜੂਦ ਹੈ। ਪਾਣੀ ਦਾ ਸੋਮਾ ਹੋਣ ਕਰਕੇ ਹੀ ਇਸ ਸਥਾਨ ਉੱਪਰ ਗੁਰੂ ਜੀ ਨੇ ਫੌਜਾਂ ਦਾ ਉਤਾਰਾ ਕੀਤਾ ਸੀ। ਘੋੜਿਆਂ ਲਈ ਜਲ ਦੀ ਕੋਈ ਵੀ ਕਿੱਲਤ ਨਹੀਂ ਸੀ ਆਉਂਦੀ ਇਸ ਦੇ ਕਰਕੇ। ਤੇ ਸੰਗਤ ਜੀ, ਇਹ ਸੀ ਗੁਰਦੁਆਰਾ ਸਿਮਰਨਸਰ ਸਾਹਿਬ ਦਾ ਇਤਿਹਾਸ ਜੋ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜੇ ਕੋਈ ਇਤਿਹਾਸ ਦੱਸਦਿਆਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਤੇ ਮਿਲਦੇ ਹਾਂ ਜੀ ਸੰਗਤ ਜੀ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।